Congress ਦੇ ਉਮੀਦਵਾਰ ਬਠਿੰਡਾ ਤੋਂ JEET MOHINDER SIDHU ਨੇ।
ਫਸਟ ਜਨਰੇਸ਼ਨ ਪੋਲੀਟੀਸ਼ਨ ਹੈ, ਮੈਨੂੰ ਸਿਆਸਤ ਕੋਈ ਵਿਰਾਸਤ 'ਚ ਨਹੀਂ ਮਿਲੀ। ਕਸੂਰ ਸੀ ਉਹਦੇ ਮਤਲਬ ਪੇਰੈਂਟਸ ਦਾ, ਜਿਨ੍ਹਾਂ ਨੇ ਨੌਜਵਾਨ ਬੱਚਾ ਆਪਦੇ ਹੱਥਾਂ 'ਚ ਗਵਾ ਲਿਆ। ਸੋ ਲੋੜ ਹੈ ਕਿ ਉਹਦੀ ਆਵਾਜ਼ ਪਾਰਲੀਮੈਂਟ 'ਚ ਉਠਾਈ ਜਾਵੇ, ਸੈਂਟਰ ਸਰਕਾਰ 'ਤੇ ਜ਼ੋਰ ਪਾਇਆ ਜਾਵੇ, ਸੈਂਟਰ ਸਟੇਟ ਸਰਕਾਰ 'ਤੇ ਜ਼ੋਰ ਪਾਇਆ ਜਾਵੇ ਕਿ ਉਸ ਪਰਿਵਾਰ ਨੂੰ ਤੇ ਸਿੱਧੂ ਮੂਸੇਵਾਲੇ ਨੂੰ ਇਨਸਾਫ ਮਿਲਣਾ ਚਾਹੀਦਾ, ਮਿਲਣਾ ਵੀ ਚਾਹੀਦਾ।
ਹੂੰ ਬਿਲਕੁਲ। ਹੂੰ ਬਿਲਕੁਲ।
ਕਿਸਮਤ, ਮੇਰੀ ਡੈਸਟਨੀ ਤਲਵੰਡੀ ਸਾਬੋ ਬਠਿੰਡੇ ਨੂੰ ਖਿੱਚ ਕੇ ਲਿਆਈ।
ਹੂੰ ਤੁਸੀਂ ਆਜ਼ਾਦ ਉਮੀਦਵਾਰ ਤੋਂ ਜਿੱਤਦੇ ਹੋ ਤੇ ਉਸ ਤੋਂ ਬਾਅਦ Congress ਪਾਰਟੀ ਦੇ ਵਿੱਚ ਆਉਂਦੇ ਹੋ, ਤਾਂ ਉਹ ਉਹ ਸਬਬ ਕਿਵੇਂ ਬਣਦਾ Congress ਪਾਰਟੀ ਦੇ ਵਿੱਚ ਆਉਣਾ ਤੇ ਉਹਨਾਂ ਨਾਲ ਤਾਲਮੇਲ?
ਦੇਖੋ, ਜੋ ਕੁਝ ਮੈਨੂੰ ਮਹਾਰਾਜ ਸਾਹਿਬ ਨੇ ਮੇਰੇ ਵਾਸਤੇ ਕੀਤਾ, ਮੈਂ ਹਮੇਸ਼ਾ ਉਹਨਾਂ ਦਾ ਰਿਣੀ ਰਹਾਂਗਾ ਕਿ ਉਹਨਾਂ ਨੇ ਮੈਨੂੰ Congress 'ਚ ਲਿਆਏ।
ਹੂੰ
ਇਹ ਗੱਲਾਂ ਹੋ ਗਈਆਂ, ਬਸ ਉਹ ਜਿਵੇਂ ਜਿਵੇਂ ਕਹਿੰਦੇ ਨਾ, ਇੱਕਦਮ ਹੀ ਕੋਈ ਫੈਸਲਾ ਬਿਨਾਂ ਸੋਚੇ ਸਮਝੇ ਲੈਣ ਵਾਲਾ, ਮੇਰਾ ਸੱਚੀ ਦੱਸਾਂ ਬਿਨਾਂ ਸੋਚੇ ਸਮਝੇ ਲੈਣ ਵਾਲਾ ਉਹ ਫੈਸਲਾ ਸੀ ਜਿਹੜਾ ਮੈਂ ਸੋਚਦਾ ਲੋੜ ਨਹੀਂ ਸੀ, ਮੈਂ ਰਿਗਰੈਟ ਕਰਦਾ।
ਹੂੰ ਹੂੰ ਹੂੰ
ਸਿਮਰਤ ਕੌਰ ਨਾਲ ਮੇਰੀ ਕਦੇ ਨੇੜਤਾ ਨਹੀਂ ਰਹੀ।
Congress ਦੇ ਵਿੱਚ ਆਏ ਹੋ ਤਾਂ ਫਿਰ ਅਕਾਲੀ ਦਲ ਨੇ ਇਹੋ ਜਿਹਾ ਕਿਹੜਾ ਝਟਕਾ ਦਿੱਤਾ ਵੀ Congress ਦੇ ਵਿੱਚ ਆਉਣਾ?
ਮੈਨੂੰ ਤਾਂ ਸਾਰਾ ਕੁਝ ਥਾਲੀ ਤੇ ਪਲੋਸ ਕੇ ਮਿਲਿਆ, ਅਸੀਂ ਤਾਂ ਮਿਹਨਤ ਕਰਨੀ ਹੈ ਨਾ। ਕਿੰਨਾ ਕੁ ਪ੍ਰੈਸ਼ਰ ਹਰਸਿਮਰਤ ਨੇ ਸੁਖਬੀਰ ਤੇ ਪਾਇਆ ਕਿ ਮੈਨੂੰ ਇੱਕ ਸ਼ੋਕੋਜ਼ ਨੋਟਿਸ ਕੱਢਤਾ। ਹਰਸਿਮਰਤ ਨਹੀਂ ਚਾਹੁੰਦੀ ਸੀ ਕਿ ਜੀਤ ਮਹਿੰਦਰ ਅਕਾਲੀ ਦਲ ਚ ਰਹੇ। ਮੈਂ ਤਾਂ ਆਪਦੀ ਐਮਐਲਏਸ਼ਿਪ ਛੱਡ ਕੇ ਇਹਨੂੰ ਐਮਪੀ ਬਣਾਇਆ ਸੀ।
ਅੱਛਾ।
ਜੇ ਉਦੋਂ ਮੈਂ Congress 'ਚ ਹੁੰਦਾ, ਗਰੰਟੀ ਗੱਲ ਹੈ ਐਮਪੀ ਬਣਦੀ ਨਹੀਂ ਸੀ, ਉਦੋਂ ਹੀ ਹਾਰ ਜਾਂਦੀ ਹੈ। ਇੱਕ ਵਾਰ ਵੀ ਇਹਨੇ ਮੇਰਾ ਧੰਨਵਾਦ ਨਹੀਂ ਕੀਤਾ ਕਿ ਸਿੱਧੂ ਸਾਹਿਬ ਤੁਹਾਡਾ ਧੰਨਵਾਦ ਕਿ ਤੁਸੀਂ ਮਿਹਨਤ ਕਰਕੇ ਮੈਨੂੰ ਦੂਜੀ ਵਾਰ ਜਿਹੜਾ ਦੋ ਹਜ਼ਾਰ ਚੌਦਾਂ 'ਚ ਕਿ ਰਿਜ਼ਾਈਨ ਕਰਕੇ ਆਏ।
ਹੂੰ
ਬ੍ਰਿੰਗਿੰਗ ਅਪ ਕਈ ਵਾਰੀ ਇਹੋ ਜਿਹੀ ਹੁੰਦੀ ਹੈ, ਐਰੋਗੈਂਸ ਆ ਜਾਂਦੀ ਹੈ।
ਬਿਲਕੁਲ ਜੀ, ਬਿਲਕੁਲ।
ਜਦੋਂ ਸੌਖੀ ਚੀਜ਼ ਮਿਲ ਜੇ, ਲੋਕੀ ਮਿਹਨਤ ਕਰਦੇ ਨੇ, ਇੰਜੋਏ ਤੁਸੀਂ ਕਰਦੇ ਹੋ ਪਾਵਰ ਨੂੰ। ਇੱਕ ਬੰਦੇ ਕੋਲੇ ਦੱਸ ਦਿਓ ਬੀਬਾ ਹਰਸਿਮਰਤ ਕੌਰ ਦਾ ਟੈਲੀਫੋਨ ਨੰਬਰ ਹੋਵੇ, ਉਹ ਨਹੀਂ ਕਿਸੇ ਨਾਲ ਗੱਲ ਕਰਦੀ, ਗੱਲ ਕਰਨਾ ਪਸੰਦ ਹੀ ਨਹੀਂ ਕਰਦੀ। ਉਹ ਆਪਣੇ ਆਪ ਨੂੰ ਐ ਸੋਚਦੀ ਹੈ ਕਿ ਮੈਂ ਸਾਰੇ ਤੋਂ ਉੱਤੇ ਆ, ਕਿ ਇਹ ਬੰਦੇ ਬੰਦੇ ਮੇਰੇ ਵਾਸਤੇ ਕੁਝ ਨਹੀਂ।
ਉੱਤੇ।
ਮੰਤਰੀ ਵੀ ਜੁਰਤ ਨਹੀਂ ਕਰ ਸਕਦੇ ਕਿ ਹਰਸਿਮਰਤ ਨਾਲ ਗੱਲ ਕਰ ਲੈਣ। ਉਹਦੇ ਇੱਕ ਦੋ ਪੀਏ ਜੇ ਰੱਖੇ ਹੋਏ ਨੇ, ਉਹ ਤਾਂ ਉਹ ਤਾਂ ਹਲਕੇ ਚਲਾਉਂਦੇ ਰਹੇ ਨੇ ਪੀਏ ਤਾਂ ਸੱਤਿਆਨਾਸ਼ ਕਰਤਾ ਉਹਨਾਂ ਨੇ ਉਹ ਹਲਕਿਆਂ ਦਾ।
ਹੂੰ ਠੀਕ ਹੈ।
ਫੋਨ ਸੁਖਬੀਰ ਕਰੇ, ਅਰਜੀ ਪੀਏ ਲਵੇ, ਵੋਟਾਂ ਮੈਨੂੰ ਪਾ ਦਿਓ, ਆਹ ਪਾਲਿਸੀ ਹੈ।
ਸਾਰੇ ਧੜਿਆਂ ਨੂੰ ਇਕੱਠੇ ਵੀ ਕਰ ਲਿਆ ਮਾਨਸਾ ਦੇ ਵਿੱਚ, ਤਾਂ ਕਿਸ ਤਰੀਕੇ ਦਾ ਸਪੋਰਟ ਮਿਲ ਰਿਹਾ?
ਬਿਲਕੁਲ। ਸਾਢੇ ਪੰਜ ਵਜੇ ਦਿਨ ਸ਼ੁਰੂ ਹੋ ਜਾਂਦਾ ਤੇ ਰਾਤ ਨੂੰ ਇੱਕ ਡੇਢ ਵਜੇ ਖਤਮ ਹੁੰਦਾ।
ਹੂੰ ਹੂੰ
ਫਿਰ ਤਿੰਨ ਚਾਰ ਘੰਟੇ ਸੌਣ ਨੂੰ ਸਮਾਂ ਮਿਲਦਾ ਹੈ, ਮੇਰੇ ਖਿਆਲ ਉਹੀ ਬਹੁਤ ਹੈ, ਕਿਉਂਕਿ ਹੁਣ ਲੋੜ ਹੈ, ਹਲਕਾ ਬਹੁਤ ਵੱਡਾ।
ਉਸ ਵਾਸਤੇ ਤੁਹਾਨੂੰ ਸਮਾਂ ਦੇਣਾ ਪੈਂਦਾ।
ਹੂੰ ਹੂੰ
ਤਾਂ ਜਿੰਨਾ ਵੀ ਮੈਂ ਦੇ ਰਿਹਾ, ਮੇਰੇ ਵਾਈਫ, ਮੇਰੇ ਬੱਚੇ, ਮੇਰਾ ਬੇਟਾ, ਅਸੀਂ ਸਾਰੇ।
ਹੂੰ ਲੋਕਾਂ ਨੂੰ ਪਿੱਛੇ ਰੱਖਿਆ, ਲੋਕਾਂ ਤੋਂ ਵੋਟਾਂ ਤਾਂ ਲਈਆਂ, ਪਰ ਉਹਨਾਂ ਦੇ ਲਈ ਕੋਈ ਡਿਵੈਲਪਮੈਂਟ ਨਹੀਂ ਲਿਆਂਦੀ। ਤਾਂ ਤੁਹਾਡੇ ਕੀ ਗੋਲ ਰਹਿਣ?
ਹੁਣ ਮਾਨਸਾ ਹੈ, ਨਾ ਉੱਥੇ ਹਸਪਤਾਲ ਹੈ, ਨਾ ਉੱਥੇ ਚੰਗਾ ਕਾਲਜ ਹੈ, ਨਾ ਲੜਕੀਆਂ ਦਾ ਸਕੂਲ ਹੈ।
ਬਿਲਕੁਲ ਬਿਲਕੁਲ,
ਸੀਵਰੇਜ ਦੀ ਇੰਨੀ ਵੱਡੀ ਪ੍ਰੋਬਲਮ ਹੈ, ਫੁੱਟ ਫੁੱਟ ਪਾਣੀ ਉੱਥੇ ਗਲੀਆਂ ਸੜਕਾਂ 'ਤੇ ਬਣੀ ਹੋਈ ਹੈ, ਲੋਕੀ ਧਰਨੇ 'ਤੇ ਬੈਠੇ ਨੇ।
ਉਹ ਉਹ ਲਗਾਤਾਰ ਹੀ ਬਣੀ ਹੋਈ ਹੈ।
ਇਮਾਨਦਾਰੀ ਦੀ ਰਾਜਨੀਤੀ ਕੀਤੀ। ਅੱਜ ਤੀਹ ਸਾਲ 'ਚ ਕੋਈ ਮੇਰੇ ਉਲਟ ਉਂਗਲ ਚੱਕ ਕੇ ਨਹੀਂ ਕਹਿ ਸਕਦਾ ਕਿ ਇਹਨੇ ਇੱਕ ਰੁਪਈਆ ਵੀ ਕਿਸੇ ਤੋਂ ਲਿੱਤਾ ਹੋਵੇ ਕਿ।
ਸਿਆਸਤ ਦੀ ਗੱਲ ਕਰਦੇ ਹਾਂ, ਲੋਕ ਸਭਾ ਚੋਣਾਂ ਦਾ ਮਾਹੌਲ ਚੱਲ ਰਿਹਾ, ਤਾਂ ਸਿਆਸਤ ਕਿਉਂ ਨਾ ਹੋਵੇ। ਸਿਆਸਤ ਦੇ ਵਿੱਚ ਜਿੰਨੇ ਵੀ ਉਮੀਦਵਾਰ ਨੇ ਉਹਨਾਂ ਦੇ ਨਾਲ ਸਾਰਿਆਂ ਨਾਲ ਗੱਲਬਾਤ ਵੀ ਕਰਾਂਗੇ। ਅੱਜ ਸਾਡੇ ਨਾਲ ਇਸ ਐਪੀਸੋਡ ਦੇ ਵਿੱਚ Congress ਦੇ ਉਮੀਦਵਾਰ ਬਠਿੰਡਾ ਤੋਂ JEET MOHINDER SIDHU ਨੇ। ਜਾਣਦੇ ਹਾਂ ਕੀ ਸ਼ਖਸੀਅਤ ਨੇ, ਕੀ ਸ਼ਖਸ, ਕਿਸ ਸੁਭਾਅ ਦੇ ਮਾਲਕ ਨੇ, ਸਾਰੀ ਗੱਲਬਾਤ ਕਰਾਂਗੇ ਵੀ ਕਿਵੇਂ ਕਿਵੇਂ ਸਫ਼ਰ ਸ਼ੁਰੂ ਕੀਤਾ ਤੇ ਕਿਸ ਸਫ਼ਰ ਦੇ ਨਾਲ ਇਹਨਾਂ ਦੀ ਕਰੀਅਰ ਦੀ ਸ਼ੁਰੂਆਤ ਹੋਈ ਹੈ। ਜਾਣਦੇ ਹਾਂ, ਕਰਦੇ ਹਾਂ ਇਹਨਾਂ ਦੇ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀਤ ਮਹਿੰਦਰ ਜੀ, ਪਹਿਲਾ ਸਵਾਲ ਤਾਂ ਇਹੀ ਹੈ ਵੀ ਸਫ਼ਰ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ ਤੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜਦੇ ਹੋ, ਤਾਂ ਕਿੱਥੋਂ ਇਹ ਸਟਾਰਟਅਪ ਹੁੰਦਾ ਹੈ?
ਜੀ ਦੇਖੋ ਜੀ, ਮੈਂ ਫਸਟ ਜਨਰੇਸ਼ਨ ਪੋਲੀਟੀਸ਼ਨ ਹੈ, ਮੈਨੂੰ ਸਿਆਸਤ ਕੋਈ ਵਿਰਾਸਤ 'ਚ ਨਹੀਂ ਮਿਲੀ।
ਠੀਕ ਹੈ ਜੀ।
ਮੇਰੇ ਪਿਤਾ ਜੀ ਆਈ ਏ ਐਸ ਅਫਸਰ ਸੀਗੇ ਅਤੇ ਮੇਰਾ ਜ਼ਿਆਦਾਤਰ ਪਰਿਵਾਰ ਬਿਊਰੋਕ੍ਰੇਸੀ 'ਚ ਹੀ ਹੈਗਾ। ਇਹ ਤਾਂ ਮੈਂ ਫਸਟ ਟਾਈਮ ਪੋਲੀਟੀਸ਼ਨ ਹਾਂ ਅਤੇ ਬਸ ਸ਼ੌਕ ਆਇਆ ਕਿ ਬਈ ਸੇਵਾ ਕਰਨੀ ਹੈ, ਅਤੇ ਮੇਰੇ ਪਿਤਾ ਜੀ ਅਤੇ ਮੇਰੇ ਪੇਰੈਂਟਸ ਚਾਹੁੰਦੇ ਸੀ ਕਿ ਮੈਂ ਵੀ, ਮਤਲਬ ਜਦੋਂ ਮੈਂ ਇੰਜੀਨੀਅਰਿੰਗ ਕੀਤੀ, ਇੰਜੀਨੀਅਰਿੰਗ ਤੋਂ ਬਾਅਦ ਹਰ ਪੇਰੈਂਟ ਦਾ ਇਹੀ ਹੁੰਦਾ ਮਨ 'ਚ ਕਿ ਬਈ ਕਿਤੇ ਨੌਕਰੀ ਕਰ ਲੈ ਅਤੇ ਸੈਟਲ ਹੋ ਸੈਟ ਸੈਟਲ ਹੋ ਜਾਊਗਾ।
ਹੂੰ ਸੈਟਅਪ ਹੋ ਜੇ। ਹਾਂਜੀ ਹਾਂਜੀ ਹਾਂਜੀ।
ਪਰ ਮੇਰਾ ਮਨ ਇਹ ਸੀ ਕਿ ਮੈਂ ਨਾਈਨ ਟੂ ਫਾਈਵ ਵਾਲੀ ਜਿਹੜੀ ਜੋਬ ਹੈ, ਉਹ ਮੈਂ ਕਿਹਾ ਮੇਰੇ ਵਾਸਤੇ ਫਿੱਟ ਨਹੀਂ।
ਅੱਛਾ ਜੀ, ਠੀਕ ਹੈ।
ਮੈਨੂੰ ਥੋੜ੍ਹਾ ਜਿਹਾ ਕੁਛ ਵੱਧ ਕਰਨ ਦਾ ਸ਼ੌਕ ਸੀਗਾ। ਸੋ ਹਾਲਾਤ ਬਣੇ ਕਿ ਸਾਰੀ ਉਮਰ ਮੈਂ ਚੰਡੀਗੜ੍ਹ ਪਟਿਆਲੇ ਹੀ ਰਿਹਾ, ਪਰ ਹਾਲਤ ਬਣੇ ਕਿ ਉੱਧਰੋਂ ਮੈਨੂੰ ਮੇਰੀ ਕਿਸਮਤ, ਮੇਰੀ ਡੈਸਟਨੀ ਤਲਵੰਡੀ ਸਾਬੋ ਬਠਿੰਡੇ ਨੂੰ ਖਿੱਚ ਕੇ ਲਿਆਈ, ਕਿਉਂਕਿ ਮੇਰਾ ਪਿੰਡ, ਉਹ ਮੈਂ ਬਿਲੋਂਗ ਜ਼ਿਲ੍ਹਾ ਬਠਿੰਡੇ ਤੋਂ ਹੀ ਕਰਦਾ, ਮੇਰਾ ਪਿੰਡ ਪਥਰਾਲਾ ਡੂਮ ਵਾਲੀ ਹੈ।
ਹੂੰ ਹੂੰ ਅੱਛਾ ਜੀ।
ਅਤੇ ਬਸ ਇੱਧਰ ਨੂੰ ਖਿੱਚ ਆਈ ਅਤੇ ਗੁਰੂ ਮਹਾਰਾਜ ਦੀ ਕਿਰਪਾ ਹੋਈ ਅਤੇ ਮੈਂ ਤਲਵੰਡੀ ਸਾਬੋ ਆਪਦਾ ਪੋਲੀਟੀਕਲ ਕੈਰੀਅਰ ਸ਼ੁਰੂ ਕੀਤਾ ਉੱਨੀ ਸੌ ਚੁਰਾਨਵੇਂ ਪਚਾਨਵੇਂ ਦੇ ਵਿੱਚ, ਅਤੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਤੀਹ ਸਾਲ ਲਗਭਗ ਹੋ ਗਏ ਨੇ ਅਤੇ ਮੈਂ ਲੋਕਾਂ ਦੀ ਹਲਕਾ ਤਲਵੰਡੀ ਸਾਬੋ ਦੀ ਸੇਵਾ ਕਰ ਰਿਹਾ।
ਹਾਂਜੀ। ਅੱਛਾ, ਜੇ ਆਪਾਂ ਗੱਲਬਾਤ ਕਰਦੇ ਹਾਂ ਵੀ Congress ਪਾਰਟੀ ਤੁਸੀਂ ਆਜ਼ਾਦ ਉਮੀਦਵਾਰ ਤੋਂ ਜਿੱਤਦੇ ਹੋ ਤੇ ਉਸ ਤੋਂ ਬਾਅਦ Congress ਪਾਰਟੀ ਦੇ ਵਿੱਚ ਆਉਂਦੇ ਹੋ, ਤਾਂ ਉਹ ਉਹ ਸਬੱਬ ਕਿਵੇਂ ਬਣਦਾ ਹੈ Congress ਪਾਰਟੀ ਦੇ ਵਿੱਚ ਆਉਣਾ ਤੇ ਉਹਨਾਂ ਨਾਲ ਤਾਲਮੇਲ ਬਣਨਾ?
ਦੇਖੋ, ਦੋ ਹਜ਼ਾਰ ਦੋ 'ਚ ਮੈਂ ਆਜ਼ਾਦ ਤੌਰ 'ਤੇ ਇਲੈਕਸ਼ਨ ਲੜਿਆ ਸੀ ਅਤੇ ਲੋਕਾਂ ਨੇ ਮੈਨੂੰ ਫਤਵਾ ਦਿੱਤਾ, ਪਿਆਰ ਦਿੱਤਾ, ਮੈਂ ਕਾਮਯਾਬ ਹੋਇਆ। ਉਸ ਤੋਂ ਬਾਅਦ ਦੇਖੋ, ਕਿਉਂਕਿ ਮੈਂ ਪਟਿਆਲੇ ਜੰਮਿਆ ਪਲਿਆ, ਮੇਰਾ ਪਰਿਵਾਰ ਦਾ ਮਹਾਰਾਜਾ ਸਾਹਿਬ ਦੇ ਨਾਲ ਪੁਰਾਣਾ ਮੈਂ ਕਹਿੰਦਾ ਸੰਬੰਧ ਸੀਗਾ, ਉਹਨਾਂ ਨਾਲ ਪਿਆਰ ਸੀਗਾ।
ਹੂੰ
ਸੋ ਉਹ ਚੀਫ ਮਿਨਿਸਟਰ ਬਣ ਗਏ ਅਤੇ ਲਾਜ਼ਮੀ ਗੱਲ ਹੈ ਕਿ ਮੇਰੀ ਮੇਰੀ ਨੇੜਤਾ ਉਹਨਾਂ ਨਾਲ ਹੋ ਗਈ ਅਤੇ ਉਹਨਾਂ ਨੇ ਮੈਨੂੰ ਪਿਆਰ ਅਤੇ ਮੈਨੂੰ ਗਾਈਡੈਂਸ ਬਹੁਤ ਦਿੱਤੀ ਅਤੇ ਮੈਂ ਸਮਝਦਾ ਕਿ ਜੋ ਕੁਛ ਮੈਨੂੰ ਮਹਾਰਾਜ ਸਾਹਿਬ ਨੇ ਮੇਰੇ ਵਾਸਤੇ ਕੀਤਾ, ਮੈਂ ਹਮੇਸ਼ਾ ਉਹਨਾਂ ਦਾ ਰਿਣੀ ਰਹਾਂਗਾ ਕਿ ਉਹਨਾਂ ਨੇ ਮੈਨੂੰ Congress 'ਚ ਲਿਆਏ ਅਤੇ ਮੈਨੂੰ ਆਪਦੇ ਮਤਲਬ ਬੇਟੇ ਨਾਲੋਂ ਵੱਧ ਪਿਆਰ ਦਿੱਤਾ ਉਹਨਾਂ ਨੇ ਮੈਨੂੰ।
ਹੂੰ ਅੱਛਾ, ਜੇ ਇਹਨਾਂ ਪਲਾਨਾਂ ਦੇ ਵਿੱਚੋਂ ਇੱਕ ਪਲਾਨ ਅਕਾਲੀ ਦਲ ਦੇ ਵਿੱਚ ਵੀ ਰਿਹਾ ਤਾਂ ਫਿਰ ਮਤਲਬ ਜੇ ਤੁਸੀਂ ਦੱਸਿਆ ਵੀ ਨੇੜਤਾ ਸੀ ਮਹਾਰਾਜਾ ਜੀ ਨਾਲ ਤੁਹਾਡੀ, ਹਨਾ?
ਹਾਂਜੀ ਹਾਂ, ਮੈਂ ਜੀ ਦੇਖੋ ਕਈ ਵਾਰੀ ਨਾ ਕਈ ਆਪਦੇ ਵੱਸ 'ਚ ਗੱਲਾਂ ਨਹੀਂ ਹੁੰਦੀਆਂ, ਪਰ ਅੱਜ ਮੈਂ ਸੋਚਦਾ ਕਿ ਮੈਂ ਜਿਹੜੀ ਉਦੋਂ ਗਲਤੀ ਕੀਤੀ, ਇਹ ਗਲਤੀ ਕੀਤੀ ਸੀ ਮੈਂ, ਮੈਨੂੰ ਮੈਂ ਹਾਂ ਮੈਨੂੰ ਲੋੜ ਨਹੀਂ।
ਹਾਂਜੀ, ਅਕਾਲੀ ਦਲ 'ਚ ਜਾਣਾ
ਕਈ ਵਾਰ ਨਾ ਤੁਹਾਡੀਆਂ ਇਮੋਸ਼ਨਸ ਤੁਹਾਨੂੰ ਓਵਰਟੇਕ ਕਰ ਲੈਂਦੀ ਹੈ।
ਬਿਲਕੁਲ ਸੈਂਟੀਮੈਂਟਲ ਜਦੋਂ ਬੰਦਾ ਹੋ ਜਾਂਦਾ।
ਹਾਂ ਬਿਲਕੁਲ, ਕੁਝ ਇਹੋ ਜਿਹੀਆਂ ਗੱਲਾਂ ਹੋ ਗਈਆਂ ਬਸ ਉਹ ਜਿਵੇਂ ਜਿਵੇਂ ਕਹਿੰਦੇ ਨਾ ਇੱਕਦਮ ਹੀ ਕੋਈ ਫੈਸਲਾ ਬਿਨਾਂ ਸੋਚੇ ਸਮਝੇ ਲੈਣ ਵਾਲਾ, ਮੇਰਾ ਸੱਚੀ ਦੱਸਾਂ ਬਿਨਾਂ ਸੋਚੇ ਸਮਝੇ ਲੈਣ ਵਾਲਾ ਉਹ ਫੈਸਲਾ ਸੀ ਜਿਹੜਾ ਮੈਂ ਸੋਚਦਾ ਲੋੜ ਨਹੀਂ ਸੀ, ਮੈਂ ਰਿਗਰੈਟ ਕਰਦਾ ਅੱਜ ਵੀ।
ਹੂੰ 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 ਅੱਛਾ, ਜੇ ਅਕਾਲੀ ਦਲ ਦੀ ਗੱਲ ਕਰਦੇ ਹਾਂ ਤਾਂ ਅਕਾਲੀ ਦਲ ਦੇ ਵਿੱਚ ਜਿਹੜੀ ਨੇੜਤਾ ਤੁਹਾਡੀ ਉੱਧਰ ਵੀ ਰਹੀ ਹੈ, ਬੀਬਾ ਹਰਸਿਮਰਤ ਨਾਲ ਗੱਲ ਕਰ ਲਈਏ ਜਾਂ ਸੁਖਬੀਰ ਬਾਦਲ ਜੀ ਨਾਲ,
ਨਹੀਂ, ਬੀਬਾ ਹਰਸਿਮਰਤ ਕੌਰ ਨਾਲ ਮੇਰੀ ਕਦੇ ਨੇੜਤਾ ਨਹੀਂ ਰਹੀ ਜੀ।
ਤੇ ਜੇ ਹੁਣ ਦੀ ਗੱਲ ਕਰਦੇ ਹਾਂ ਤੁਸੀਂ Congress ਦੇ ਵਿੱਚ ਆਏ ਹੋ ਤਾਂ ਫਿਰ ਅਕਾਲੀ ਦਲ ਨੇ ਇਹੋ ਜਿਹਾ ਕਿਹੜਾ ਝਟਕਾ ਦਿੱਤਾ ਵੀ Congress ਦੇ ਵਿੱਚ ਆਉਣਾ ਪਿਆ?
ਦੇਖੋ ਝਟਕਾ ਤਾਂ ਇਹ ਹੈ ਕਿ ਉਹ ਕਈ ਗੱਲਾਂ ਚਾਹੁੰਦੇ ਸੀ ਜਿਹੜੀਆਂ ਮੈਂ ਨਹੀਂ ਕਰ ਸਕਿਆ, ਕਿ ਠੀਕ ਹੈ ਨਾ।
ਬਿਲਕੁਲ
ਦੂਜੀ ਗੱਲ, ਕਿਉਂਕਿ ਦੇਖੋ ਮੇਰਾ ਹਲਕਾ ਤਲਵੰਡੀ ਸਾਬੋ, ਮੈਨੂੰ ਪਤਾ ਸੀ ਮੈਂ ਹਲਕਾ ਆਪਦਾ ਕਿਵੇਂ ਚਲਾਉਣਾ ਹੈ। ਉਸ 'ਚ ਮੈਨੂੰ ਲੱਗਦਾ ਕਿ ਬੀਬਾ ਹਰਸਿਮਰਤ ਕੌਰ ਖੁਸ਼ ਨਹੀਂ ਸੀ। ਉਹ ਸੋਚਦੀ ਸੀ ਕਿ ਪਤਾ ਨਹੀਂ
ਵੀ ਸਾਡੇ ਗੜ੍ਹ ਦੇ ਵਿੱਚ।
ਸਾਡੇ ਗੜ੍ਹ ਨਹੀਂ ਕਿ ਜੋ ਮੈਂ ਕਹਾਂ ਉਹੀ ਹੋਣਾ ਚਾਹੀਦਾ।
ਬਿਲਕੁਲ।
ਪਰ ਦੇਖੋ ਹੁਣ ਮੈਨੂੰ ਵੀ ਤੀਹ ਸਾਲ ਹੋ ਗਏ ਇੱਥੇ, ਬੀਬਾ ਨੂੰ ਤਾਂ ਸਾਰਾ ਕੁਛ ਥਾਲੀ 'ਤੇ ਪਲੋਸ ਕੇ ਮਿਲਿਆ, ਅਸੀਂ ਤਾਂ ਮਿਹਨਤ ਕਰਨੀ ਹੈ ਨਾ।
ਬਿਲਕੁਲ।
ਸੋ ਫਿਰ ਪਤਾ ਨਹੀਂ ਕੀ ਹਾਲਤ ਬਣੇ, ਕਿੰਨਾ ਕੁ ਪ੍ਰੈਸ਼ਰ ਹਰਸਿਮਰਤ ਨੇ ਸੁਖਬੀਰ 'ਤੇ ਪਾਇਆ ਕਿ ਮੈਨੂੰ ਇੱਕ ਸ਼ੋਕੋਜ਼ ਨੋਟਿਸ ਕੱਢਤਾ ਕਿ ਵੀ ਤੂੰ ਐਂਟੀ ਪਾਰਟੀ, ਗਲਤ ਬਹਾਨਾ ਜਿਹਾ ਬਣਾਉਣਾ ਹੁੰਦਾ, ਤਕੜੇ ਹੋ ਕੇ ਮਦਦ ਕਰ ਰਹੇ ਹਾਂ, ਫੰਕਸ਼ਨ ਕਰਾ ਰਹੇ ਹਾਂ।
ਬਿਲਕੁਲ ਹਾਂਜੀ। ਹੂੰ
ਅਤੇ ਮੇਰਾ ਖਿਆਲ ਹੈ ਕਿ ਉਹਨੂੰ ਪਸੰਦ ਹੀ ਨਹੀਂ ਸੀ ਕਿ ਜੀਤ ਮਹਿੰਦਰ ਅਕਾਲੀ ਦਲ 'ਚ ਰਹੇ।
ਕਿ ਇਹ ਹਾਂਜੀ।
ਹਰਸਿਮਰਤ, ਸੁਣ ਲਓ ਪੂਰੀ ਮੇਰੀ ਗੱਲ ਪੂਰੀ ਹੋ ਲੈਣ ਦਿਓ, ਹਰਸਿਮਰਤ ਨਹੀਂ ਚਾਹੁੰਦੀ ਸੀ ਕਿ ਜੀਤ ਮਹਿੰਦਰ ਅਕਾਲੀ ਦਲ 'ਚ ਰਹੇ। ਉਹਨੇ ਇੱਕ ਇਹੋ ਜਿਹੀ ਮਤਲਬ ਮੈਂ ਕਹਾਂ ਮਾਹੌਲ ਜਿਹਾ ਬਣਾਤਾ ਕਿ ਸੁਖਬੀਰ 'ਤੇ ਪ੍ਰੈਸ਼ਰ ਪਾਇਆ ਕਿ ਬਈ ਇਹਨੂੰ ਸ਼ੋਕੋਜ਼ ਨੋਟਿਸ ਕੱਢ ਦਿਓ ਕਿ ਇਹਨੇ ਐਂਟੀ ਪਾਰਟੀ ਐਕਟੀਵਿਟੀ ਕੀਤੀ ਹੈ ਅਤੇ ਇਹਦਾ ਜਵਾਬ ਦੇਵੇ।
ਹੂੰ ਬਿਲਕੁਲ
ਮੈਂ ਕਿਹਾ ਜਦੋਂ ਮੈਂ ਕੋਈ ਐਂਟੀ ਪਾਰਟੀ ਐਕਟੀਵਿਟੀ ਕੀਤੀ ਨਹੀਂ ਅਤੇ ਮੈਂ ਤੁਹਾਡੇ ਸ਼ੋਕੋਜ਼ ਦਾ ਨੋਟਿਸ ਕੀ ਕੀ ਦੇਵਾਂ, ਅਤੇ ਇਸ ਤੋਂ ਬਿਹਤਰ ਇਹੀ ਹੈ ਕਿ ਮੈਂ ਤੁਹਾਨੂੰ ਅਲਵਿਦਾ ਕਹਿ ਕੇ ਸਤਿ ਸ਼੍ਰੀ ਅਕਾਲ ਬੁਲਾ ਕੇ ਪਾਰਟੀ ਛੱਡ ਹੀ ਦੇਵਾਂ, ਮੈਂ ਵੀ ਸੌਖਾ ਹੋਊਂਗਾ ਅਤੇ ਤੁ ਤੁਸੀਂ ਵੀ ਸੌਖੇ ਹੋ।
ਹੂੰ ਹੂੰ ਕਿਤੇ ਇਹ ਵੀ ਕਹਿ ਸਕਦੇ ਹਾਂ ਵੀ ਡਰ ਸਤਾ ਰਿਹਾ ਸੀ ਵੀ ਜਿਹੜੇ ਏਰੀਏ ਦੇ ਵਿੱਚ ਉਹਨਾਂ ਦਾ ਦਬਦਬਾ ਬਣਾਉਣ ਨੂੰ ਫਿਰਦੇ ਸੀ, ਤਾਂ ਉੱਥੇ ਜੀਤ ਮਹਿੰਦਰ ਇੱਕ ਇਹੋ ਜਿਹੀ ਕਾਬਜ਼ ਸ਼ਖਸੀਅਤ ਹੋ ਗਈ ਸੀ ਵੀ ਉੱਥੇ ਉੱਭਰ ਕੇ ਸਾਹਮਣੇ ਆਉਣਾ ਸੀ ਉਸਨੇ।
ਨਹੀਂ, ਗੱਲ ਹੈ ਜੀ, ਐਮ ਪੀ ਬਣ ਗਏ ਹੈ, ਤਿੰਨ ਵਾਰ ਐਮ ਪੀ ਬਣੇ ਹੈ, ਅਸੀਂ ਮਿਹਨਤ ਕੀਤੀ ਹੈ।
ਹੂੰ।
ਮੈਂ ਤਾਂ ਆਪਦੀ ਐਮ ਐਲ ਏ ਸ਼ਿਪ ਛੱਡ ਕੇ ਇਹਨੂੰ ਐਮ ਪੀ ਬਣਾਇਆ ਸੀ।
ਅੱਛਾ।
ਜੇ ਜੇ ਉਦੋਂ ਮੈਂ Congress 'ਚ ਹੁੰਦਾ, ਗਰੰਟੀ ਗੱਲ ਹੈ, ਐਮ ਪੀ ਬਣਦੀ ਨਹੀਂ ਸੀ, ਉਦੋਂ ਹੀ ਹਾਰ ਜਾਂਦੀ ਹੈ ਤਾਂ। ਪਰ ਚਲੋ, ਅਗਲੇ ਕਦਰਾਂ ਕੀਮਤਾਂ ਇਹ ਲੋਕਾਂ ਹੁੰਦੀਆਂ ਨਹੀਂ, ਠੀਕ ਹੈ ਨਾ।
ਹੂੰ।
ਇੱਕ ਵਾਰ ਵੀ ਇਹਨੇ ਮੇਰਾ ਧੰਨਵਾਦ ਨਹੀਂ ਕੀਤਾ ਕਿ ਸਿੱਧੂ ਸਾਹਿਬ ਤੁਹਾਡਾ ਧੰਨਵਾਦ ਕਿ ਤੁਸੀਂ ਮਿਹਨਤ ਕਰਕੇ ਮੈਨੂੰ ਦੂਜੀ ਵਾਰ ਜਿਹੜਾ ਦੋ ਹਜ਼ਾਰ ਚੌਦਾਂ 'ਚ ਕਿ ਰਿਜ਼ਾਈਨ ਕਰਕੇ ਆਏ ਹੋ।
ਹੂੰ।
ਸੋ ਹੈ ਨਹੀਂ ਇਹਨਾਂ ਮਤਲਬ ਮਤਲਬ ਉਹ ਜਿਵੇਂ ਕਹਿ ਦਈਏ ਨਾ ਕਿ ਲੋਕਾਂ ਪ੍ਰਤੀ ਇਹਨਾਂ ਨੂੰ ਉਹ ਹੈ ਨਹੀਂ, ਉਹ ਹੈ ਨਹੀਂ ਕਿ ਕਿ ਇਹ ਤਾਂ ਸੋਚਦੇ ਸਾਰੇ ਸਾਡੇ ਮੁਲਾਜ਼ਮ ਹੀ ਹੈ ਜਾਂ ਸਾਡੇ ਸਾਰੇ ਨੌਕਰੀ ਹੈ, ਅਸੀਂ ਪਤਾ ਨਹੀਂ ਕਿਤੋਂ ਉੱਤਰ ਉੱਤੋਂ ਉੱਤਰ ਕੇ ਆਏ ਹਾਂ ਕਿ ਅਸੀਂ ਕਿਸੇ ਨੂੰ ਜਵਾਬ ਦੇਣੀ ਹਾਂ, ਜੋ ਅਸੀਂ ਕਹਿ ਦਈਏ ਉਹੀ ਹੋਣਾ ਚਾਹੀਦਾ, ਕਿੰਤੂ ਪਰੰਤੂ ਸਾਡੇ ਨਾਲ ਕੋਈ ਕਰ ਨਹੀਂ ਸਕਦਾ।
ਸਿੰਪਥੀ ਨਹੀਂ ਹਾਂ।
ਇਹ ਪਤਾ ਨਹੀਂ ਦਿਮਾਗੀ ਤੌਰ 'ਤੇ ਇਹੋ ਜਿਹੀ ਸੋਚ, ਪਤਾ ਨਹੀਂ ਬ੍ਰਿੰਗਿੰਗ ਅਪ ਕਈ ਵਾਰੀ ਇਹੋ ਜਿਹੀ ਹੁੰਦੀ ਹੈ, ਐਰੋਗੈਂਸ ਆ ਜਾਂਦੀ ਹੈ।
ਅੱਛਾ।
ਜਦੋਂ ਸੌਖੀ ਚੀਜ਼ ਮਿਲ ਜੇ, ਲੋਕੀ ਮਿਹਨਤ ਕਰਦੇ ਨੇ, ਇੰਜੋਏ ਤੁਸੀਂ ਕਰਦੇ ਹੋ ਪਾਵਰ ਨੂੰ, ਸੋ ਐਰੋਗੈਂਸ ਆ ਜਾਂਦੀ ਹੈ।
ਬਿਲਕੁਲ ਜੀ, ਬਿਲਕੁਲ।
ਸੋ ਉਹ ਐਰੋਗੈਂਸ ਐਤਕੀ ਟੁੱਟ ਜਾਣੀ ਹੈ।
ਤੇ ਜੇ ਆਪਾਂ ਕਲਚਰ ਦੀ ਗੱਲ ਕਰਦੇ ਹਾਂ, ਤੁਸੀਂ ਅਕਸਰ ਆਪਣੇ ਇੰਟਰਵਿਊਜ਼ ਦੇ ਵਿੱਚ ਇੱਕ ਚਰਚਾ ਕਰਦੇ ਹੋ ਵੀ ਪੀਏ ਕਲਚਰ, ਤਾਂ ਉਹ ਉਹਦੇ ਬਾਰੇ ਜਰਾ ਵਿਸਤਾਰ ਚ ਦੱਸਿਓ ਜੀ।
ਬਹੁਤ ਜ਼ਿਆਦਾ। ਮੈਨੂੰ ਦੱਸ ਦਿਓ ਵੀ ਇਹ ਕਲਚਰ ਹੀ ਹੈ। ਇੱਕ ਬੰਦੇ ਕੋਲੇ ਦੱਸ ਦਿਓ ਬੀਬਾ ਹਰਸਿਮਰਤ ਕੌਰ ਦਾ ਟੈਲੀਫੋਨ ਨੰਬਰ ਹੋਵੇ, ਉਹ ਨਹੀਂ ਕਿਸੇ ਨਾਲ ਗੱਲ ਕਰਦੀ, ਗੱਲ ਕਰਨਾ ਪਸੰਦ ਹੀ ਨਹੀਂ ਕਰਦੀ। ਉਹ ਆਪਣੇ ਆਪ ਨੂੰ ਐਂ ਸੋਚਦੀ ਹੈ ਕਿ ਮੈਂ ਸਾਰੇ ਤੋਂ ਉੱਤੇ ਹਾਂ, ਕਿ ਇਹ ਬੰਦੇ ਬੰਦੇ ਮੇਰੇ ਵਾਸਤੇ ਕੁਛ ਨਹੀਂ।
ਉੱਤੇ।
ਅਤੇ ਬਸ ਜੇ ਗੱਲ ਕਰਨੀ, ਐਮ ਐਲ ਏ ਵੀ ਮੰਤਰੀ ਵੀ ਜ਼ਰੂਰਤ ਨਹੀਂ ਕਰ ਸਕਦੇ ਕਿ ਹਰਸਿਮਰਤ ਨਾਲ ਗੱਲ ਕਰ ਲੈਣ। ਉਹਦੇ ਇੱਕ ਦੋ ਪੀਏ ਜੇ ਰੱਖੇ ਹੋਏ ਨੇ, ਉਹ ਤਾਂ ਉਹ ਤਾਂ ਹਲਕੇ ਚਲਾਉਂਦੇ ਰਹੇ ਨੇ ਪੀਏ ਤਾਂ, ਸੱਤਿਆਨਾਸ਼ ਕਰਤਾ ਉਹਨਾਂ ਨੇ ਉਹ ਹਲਕਿਆਂ ਦਾ।
ਹੂੰ। ਠੀਕ ਹੈ।
ਆ ਮਾਨਸਾ ਜ਼ਿਲ੍ਹੇ 'ਚ ਜਾ ਕੇ ਪੁੱਛੋ ਤਾਂ ਸਹੀ, ਪੈਸੇ ਇਕੱਠੇ ਪੈਸੇ ਇਕੱਠੇ ਉਹਨਾਂ ਨੇ ਕੀਤੇ, ਲੋਕਾਂ ਨੂੰ ਜ਼ਲੀਲ ਉਹਨਾਂ ਨੇ ਕੀਤਾ, ਠੀਕ ਹੈ ਨਾ।
ਲੋਕਾਂ ਦੇ ਨਾਲ ਡੀਲਿੰਗ ਘੱਟ ਰਹੀ ਹੈ।
ਅਤੇ ਅੱਜ ਉਹ ਪੀਏ ਕਰਕੇ ਅੱਜ ਬੁਰੀ ਤਰ੍ਹਾਂ ਇਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਊ।
ਪਿੰਡਾਂ 'ਚ ਲੋਕ ਇਹ ਗੱਲ ਕਹਿੰਦੇ ਵੀ ਨੇ ਵੀ ਸਾਨੂੰ ਲਵੇ ਵੀ ਨਹੀਂ ਸੀ ਲੱਗਣ ਦਿੰਦੇ, ਹੁਣ ਵਾਲੇ ਲੀਡਰ ਜਿਹੜੇ ਨੇ ਉਹ ਸਾਨੂੰ ਮਿਲਦੇ ਵੀ ਨੇ, ਖੁੱਲ੍ਹ ਕੇ ਗੱਲ ਕਰਦੇ ਆ ਸਾਡੇ ਨਾਲ।
ਬਿਲਕੁਲ, ਹਰਸਿਮਰਤ ਨੂੰ ਕੌਣ ਮਿਲ ਸਕਦਾ? ਕੋਈ ਅਰਜ਼ੀ ਦੇ ਸਕਦਾ? ਨਹੀਂ ਦੇ ਸਕਦਾ। ਜੇ ਅਰਜ਼ੀ ਦਿੰਦੇ ਹੋ ਤਾਂ ਕਹਿੰਦੇ ਆ ਪੀਏ ਨੂੰ ਦੇ ਦਿਓ।
ਹੂੰ।
ਕਹਿੰਦੇ ਜੀ ਕੋਈ ਕਿਸੇ ਨੂੰ ਮੁਸੀਬਤ ਪੈ ਜਾਂਦੀ ਹੈ, ਐਸ ਐਸ ਪੀ ਨੂੰ ਫੋਨ ਕਰਨਾ ਹੋਵੇ, ਕਹਿੰਦੇ ਸੁਖਬੀਰ ਕਰੂਗੀ। ਫੋਨ ਸੁਖਬੀਰ ਕਰੇ, ਅਰਜ਼ੀ ਪੀਏ ਲਵੇ, ਵੋਟਾਂ ਮੈਨੂੰ ਪਾ ਦਿਓ। ਆਹ ਪਾਲਿਸੀ ਹੈ ਇਹਦੀ ਤਾਂ।
ਅੱਛਾ, ਇੱਕ ਮਾਨਸਾ ਦੀ ਗੱਲ ਕਰਦੇ ਹਾਂ, Congress ਦੀ ਗੱਲ ਤੇ ਆਉਂਦੇ ਹਾਂ, ਕਿਉਂਕਿ Congress ਤੋਂ ਤੁਸੀਂ ਉਮੀਦਵਾਰ ਬਣੇ ਹੋ ਬਠਿੰਡਾ ਦੇ, ਤਾਂ ਤੁਸੀਂ ਇੱਕ ਸਾਰੇ ਧੜਿਆਂ ਨੂੰ ਇਕੱਠੇ ਵੀ ਕਰ ਲਿਆ ਮਾਨਸਾ ਦੇ ਵਿੱਚ, ਤਾਂ ਕਿਸ ਤਰੀਕੇ ਦਾ ਸਪੋਰਟ ਮਿਲ ਰਿਹਾ?
ਬਿਲਕੁਲ, ਬਹੁਤ ਸੋਹਣਾ ਸਪੋਰਟ। ਇਕੱਲੇ ਮਾਨਸੇ 'ਚ ਹੀ ਨਹੀਂ, ਸਮੁੱਚੇ ਬਠਿੰਡੇ ਦੇ ਨੌ ਦੇ ਨੌ ਹਲਕਿਆਂ 'ਚ ਸਾਰੇ Congress ਵਾਲੇ ਇੱਕ ਸੋਚ ਤੇ ਇੱਕ ਝੰਡੇ ਦੇ ਨੀਚੇ ਆ ਗਏ ਨੇ।
ਹੂੰ। ਹੂੰ। ਹੂੰ
ਲੋਕੀ ਕਿੰਤੂ ਪਰੰਤੂ ਕਰਦੇ ਹੁੰਦੇ ਸੀ ਕਿ ਜੀ ਇੰਨੀ ਲੜਾਈ ਹੈ, ਇਹ ਹੋ ਰਿਹਾ ਹੈ, ਇੱਥੇ ਤਾਂ ਬਗਾਵਤਾਂ ਹੋ ਗਈਆਂ।
ਹੂੰ
ਆ ਤੁਹਾਡੇ ਸਾਹਮਣੇ ਹੈ, ਇਹ ਸਾਰੀ ਗੱਲ ਵਿਰੋਧੀ ਧਿਰ ਦੇ ਲੋਕਾਂ ਨੇ ਉਡਾਈਆਂ ਹੋਈਆਂ ਸੀ।
ਹੂੰ
ਪਹਿਲਾਂ ਵੀ Congress ਇਕੱਠੀ ਸੀ ਤੇ ਅੱਜ ਤਾਂ ਬਹੁਤ ਤਕੜੇ ਤਰੀਕੇ ਨਾਲ ਇਕੱਠੀ ਹੋ ਕੇ ਤੇ ਇਸ ਇਲੈਕਸ਼ਨ 'ਚ ਉਤਰੀ ਹੈ ਤੇ ਵਧੀਆ ਰਿਜ਼ਲਟ ਆਊਗਾ ਸਾਡਾ।
ਤੁਸੀਂ ਦੱਸਿਆ ਵੀ ਛੋਟੇ ਘਰਾਂ ਚੋਂ ਉੱਠੇ ਆ, ਮਿਹਨਤ ਕਰਕੇ ਅੱਗੇ ਆਏ ਆ, ਤਾਂ ਕਿੱਦਾਂ ਦਾ ਸ਼ਡਿਊਲ ਰਹਿੰਦਾ ਹੈ ਜਦੋਂ ਇੱਕ ਮਿਹਨਤ ਕਰਨ ਵਾਲਾ ਅੱਗੇ ਆਉਂਦਾ ਹੈ, ਸਾਰਾ ਦਿਨ ਲੋਕਾਂ ਦੇ ਵਿੱਚ ਨੌ ਹਲਕੇ ਪੈਂਦੇ ਆ ਬਠਿੰਡਾ ਦੇ ਅੰਡਰ, ਤਾਂ ਕਿਸ ਤਰੀਕੇ ਦਾ ਸ਼ਡਿਊਲ?
ਬਿਲਕੁਲ। ਦੇਖੋ, ਸਵੇਰੇ ਪੰਜ ਸਾਢੇ ਪੰਜ ਵਜੇ ਦਿਨ ਸ਼ੁਰੂ ਹੋ ਜਾਂਦਾ ਤੇ ਰਾਤ ਨੂੰ ਇੱਕ ਡੇਢ ਵਜੇ ਖਤਮ ਹੁੰਦਾ।
ਹੂੰ ਹੂੰ
ਇਹ ਤਿੰਨ ਚਾਰ ਘੰਟੇ ਸੌਣ ਨੂੰ ਸਮਾਂ ਮਿਲਦਾ, ਮੇਰੇ ਖਿਆਲ ਉਹੀ ਬਹੁਤ ਹੈ, ਕਿਉਂਕਿ ਹੁਣ ਲੋੜ ਹੈ। ਹਲਕਾ ਬਹੁਤ ਵੱਡਾ ਹੈ, ਪੰਜ ਸੌ ਪੰਤਾਲੀ ਦੇ ਨੇੜੇ ਪਿੰਡ ਨੇ, ਦੋ ਵੱਡੇ ਬਠਿੰਡਾ ਤੇ ਮਾਨਸਾ ਸ਼ਹਿਰ ਨੇ, ਅਨੇਕਾਂ ਮੰਡੀਆਂ ਨੇ।
ਹੂੰ ਹੂੰ
ਸੋ ਕੋਸ਼ਿਸ਼ ਇਹੀ ਹੁੰਦੀ ਹੈ ਕਿ ਵੱਧ ਤੋਂ ਵੱਧ ਲੋਕਾਂ, ਕਿਉਂਕਿ ਅੱਜ ਕੱਲ੍ਹ ਨਾ ਲੋਕੀ ਚਾਹੁੰਦੇ ਨੇ ਕਿ ਪਰਸਨਲ ਕੰਟੈਕਟ ਹੋਵੇ।
ਬਿਲਕੁਲ।
ਪਹਿਲਾਂ ਹਾਲਾਤ ਹੋਰ ਹੁੰਦੇ ਸੀਗੇ, ਇੱਕ ਬੰਦੇ ਨੂੰ ਪਿੰਡ 'ਚ ਮਿਲ ਲੈਂਦੇ, ਦੋ ਨੂੰ ਮਿਲ ਲੈਂਦੇ, ਉਹ ਸਾਰੇ ਪਿੰਡ ਦੀ ਜ਼ਿੰਮੇਵਾਰੀ ਲੈ ਲੈਂਦੇ ਸੀ।
ਹੂੰ ਤੇ ਅੱਗੇ ਗੱਲ ਚੱਲ ਜਾਂਦੀ। ਬਿਲਕੁਲ।
ਹੁਣ ਤਾਂ ਹਰ ਕੋਈ ਚਾਹੁੰਦਾ। ਹੁਣ ਤਾਂ ਜਿਹੜਾ ਸਰਪੰਚੀ ਦਾ ਇਲੈਕਸ਼ਨ ਹੈ ਨਾ ਤੇ ਐਮ ਪੀ ਦਾ ਇਲੈਕਸ਼ਨ, ਉਹ ਬਰਾਬਰ ਹੀ ਹੋ ਗਿਆ।
ਹੂੰ ਬਿਲਕੁਲ।
ਸੋ ਇਸ ਕਰਕੇ ਉਹ ਜਿਹੜਾ ਕੰਟੈਕਟ ਹੈ ਨਾ ਪਰਸਨਲ, ਉਸ ਵਾਸਤੇ ਤੁਹਾਨੂੰ ਸਮਾਂ ਦੇਣਾ ਪੈਂਦਾ।
ਹੂੰ ਹੂੰ
ਤੋ ਜਿੰਨਾ ਵੀ ਮੈਂ ਦੇ ਰਿਹਾ, ਮੇਰੇ ਵਾਈਫ, ਮੇਰੇ ਬੱਚੇ, ਮੇਰਾ ਬੇਟਾ, ਅਸੀਂ ਸਾਰੇ, ਪਲੱਸ ਜਿਹੜਾ ਮੇਰਾ ਜਿਵੇਂ ਤਲਵੰਡੀ ਦਾ ਵੱਡਾ ਪਰਿਵਾਰ ਹੈ, ਕਿਉਂਕਿ ਤੀਹ ਸਾਲ ਹੋ ਗਏ, ਤੀਹ ਸਾਲ ਇੱਕ ਪਰਿਵਾਰ ਬਣ ਜਾਂਦਾ।
ਹੂੰ ਹਾਂਜੀ, ਬਿਲਕੁਲ ਬਿਲਕੁਲ।
ਸੋ ਇਹਨਾਂ ਨੇ ਆਪਦੀਆਂ ਜ਼ਿੰਮੇਵਾਰੀਆਂ ਸੰਭਾਲੀਆਂ, ਅੱਡ ਅੱਡ ਪਿੰਡਾਂ 'ਚ ਜਾ ਰਹੇ ਨੇ, ਆਪਦੇ ਰਿਸ਼ਤੇਦਾਰਾਂ ਨੂੰ ਕਹਿ ਰਹੇ ਨੇ, ਮੇਰੇ ਦੋਸਤ ਮਿੱਤਰ ਨੇ ਉਹ ਆਏ ਹੋਏ ਨੇ, ਉਹ ਆਪਦੀਆਂ ਆਪਦੀਆਂ ਜਿੱਥੇ ਵੀ ਕੋਈ ਡਿਊਟੀਆਂ ਸੰਭਾਲ ਸਕਦੇ ਨੇ ਉਹ ਸੰਭਾਲ ਰਹੇ ਨੇ।
ਹੂੰ
ਸੋ ਇਹ ਇੱਕ ਕਲੈਕਟਿਵ ਐਫਰਟ ਤੇ ਮਿਹਨਤ ਇਕੱਠੇ ਕਰਕੇ ਅਸੀਂ ਕਾਮਯਾਬੀ ਵਾਲੇ ਪਾਸੇ ਜਾ ਰਹੇ ਹਾਂ।
ਗੋਲ ਦੀ ਗੱਲ ਕਰਦੇ ਹਾਂ, ਕਿਉਂਕਿ ਜੇ ਮਤਲਬ ਦੇਖੋ ਤੁਸੀਂ ਮੈਚ ਦੇ ਵਿੱਚੋਂ ਜਿੱਤਦੇ ਹੋ ਤਾਂ, ਕਿਉਂਕਿ ਅਕਸਰ ਲੋਕਾਂ ਦੇ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ ਤਾਂ ਲੋਕਾਂ ਦੀ ਆਵਾਜ਼ ਇਹ ਸਾਹਮਣੇ ਆਉਂਦੀ ਹੈ ਕਿ ਬੀਬਾ ਹਰਸਿਮਰਤ ਨੇ ਬਠਿੰਡਾ ਦੇ ਵਿੱਚ ਹੀ ਡਿਵੈਲਪਮੈਂਟ ਕੀਤੀ, ਮਾਨਸਾ ਦੇ ਲੋਕਾਂ ਨੂੰ ਪਛੜੇ ਛੱਡਤਾ। ਜੇ ਜਾਂ ਆਪਾਂ ਤਲਵੰਡੀ ਦੀ ਵੀ ਗੱਲ ਵਿੱਚ ਕਰ ਲੈਂਦੇ ਤਾਂ ਲੋਕਾਂ ਨੂੰ ਪਿੱਛੇ ਰੱਖਿਆ, ਲੋਕਾਂ ਤੋਂ ਵੋਟਾਂ ਤਾਂ ਲਈਆਂ ਪਰ ਉਹਨਾਂ ਦੇ ਲਈ ਕੋਈ ਡਿਵੈਲਪਮੈਂਟ ਨਹੀਂ ਲਿਆਂਦੀ। ਤਾਂ ਤੁਹਾਡੇ ਕੀ ਗੋਲ ਰਹਿਣਗੇ?
ਦੇਖੋ ਜੀ, ਹਰ ਹਲਕੇ ਦਾ, ਨੌ ਹਲਕੇ ਨੇ, ਨੌ ਹਲਕੇ ਵਾਸਤੇ ਇੱਕੋ ਪੈਰਾਮੀਟਰ ਨਹੀਂ ਬਣ ਸਕਦਾ ਕਿ ਇੱਕ ਕੰਮ ਕਰਦੇ ਤੇ ਸਾਰੇ ਵਾਸਤੇ ਹੋ ਜਾਊਗਾ। ਦੇਖੋ, ਬੁਢਲਾਡਾ ਬਰੇਟਾ ਵਾਸਤੇ ਅੱਡ ਕੰਮ ਹੈ, ਮਾਨਸੇ ਦੀਆਂ ਅੱਡ ਸਮੱਸਿਆਵਾਂ ਨੇ, ਸੀਵਰੇਜ ਦੀਆਂ, ਹੋਰ ਦੀਆਂ, ਸਰਦੂਲਗੜ੍ਹ ਦੀਆਂ ਅੱਡ ਸਮੱਸਿਆਵਾਂ ਨੇ, ਤਲਵੰਡੀ ਜਿਹੜਾ ਹੈਗਾ ਮੇਰਾ ਆਪਦਾ ਹਲਕਾ, ਮੌੜ ਮੇਰਾ ਹਲਕਾ, ਇਹਦੀਆਂ ਅੱਡ ਸਮੱਸਿਆ ਨੇ।
ਹੂੰ
ਬਠਿੰਡਾ ਵੱਡਾ ਸ਼ਹਿਰ ਹੈ, ਉਹ ਸਲਮ ਬਣੀ ਜਾ ਰਿਹਾ ਹੈ, ਉਹਦੇ 'ਚ ਕਿਸ ਤਰੀਕੇ ਨਾਲ ਆਊਟਰ ਬਠਿੰਡੇ ਨੂੰ ਡਿਵੈਲਪ ਕਰਨਾ ਹੈ।
ਬਿਲਕੁਲ।
ਉੱਥੇ ਇੱਕ ਗਾਰਬੇਜ ਦਾ ਡੰਪ ਹੈ, ਜਿਹੜੇ ਪਾਸੇ ਸਾਡੇ ਘਰ ਨੇ, ਜੇ ਹਵਾ ਚੱਲ ਜਾਂਦੀ ਹੈ ਬੰਦੇ ਨੂੰ ਬਾਹਰ ਨਹੀਂ ਬੈਠਿਆ ਜਾ ਸਕਦਾ। ਸੋ ਮਤਲਬ ਹਰ ਹਲਕੇ ਵਾਸਤੇ ਬਠਿੰਡਾ ਜਿਹੜਾ ਦਿਹਾਤੀ ਹੈ, ਪੁੱਛੋ ਹੈ। ਸੋ ਅਸੀਂ ਇੱਕ ਵਿਜ਼ਨ ਬਣਾਈ ਹੈ, ਪਲਾਨ ਬਣਾਈ ਹੈ। ਸੋ ਉਹ ਪਲਾਨ 'ਤੇ ਅਸੀਂ ਕੰਮ ਕਰ ਰਹੇ ਹਾਂ ਕਿ ਗੁਰੂ ਮਹਾਰਾਜ ਕਿਰਪਾ ਕਰੇ, ਐਮ ਪੀ ਬਣ ਜਾਈਏ ਅਤੇ ਹਰ ਹਲਕੇ ਦੀ ਆਪਦੀ ਡਿਮਾਂਡ ਦੇ ਮੁਤਾਬਕ ਕੰਮ।
ਹੂੰ
ਹੁਣ ਮਾਨਸਾ ਹੈ, ਨਾ ਉੱਥੇ ਹਸਪਤਾਲ ਹੈ, ਨਾ ਉੱਥੇ ਚੰਗਾ ਕਾਲਜ ਹੈ, ਨਾ ਲੜਕੀਆਂ ਦਾ ਸਕੂਲ ਹੈ।
ਬਿਲਕੁਲ ਬਿਲਕੁਲ
ਸੀਵਰੇਜ ਦੀ ਇੰਨੀ ਵੱਡੀ ਪ੍ਰੋਬਲਮ ਹੈ, ਫੁੱਟ ਫੁੱਟ ਪਾਣੀ ਉੱਥੇ ਗਲੀਆਂ ਸੜਕਾਂ 'ਤੇ ਬਣੀ ਹੋਈ ਹੈ।
ਉਹ ਉਹ ਲਗਾਤਾਰ ਹੀ ਬਣੀ ਹੋਈ ਹੈ।
ਲੋਕੀ ਧਰਨੇ 'ਤੇ ਬੈਠੇ ਨੇ ਕਿ ਬੀਬਾ ਹਰਸਿਮਰਤ ਕੌਰ ਧਰਨੇ 'ਤੇ ਗਈ ਹੈ, ਇਹ ਦੋ ਚਾਰ ਕਰੋੜ ਰੁਪਇਆ ਦੇ ਦਿੰਦੀ, ਨਹੀਂ ਦਿੱਤੇ।
ਉਹ ਕਹਿੰਦੇ ਵੀ ਹੁਣ ਬਣਾਂਗੇ ਫੇਰ ਕਰਾਂਗੇ।
ਨਹੀਂ, ਬਸ ਜਦੋਂ ਬਣਨਗੇ, ਹਰ ਵਾਰੀ ਆਏ ਹੁੰਦਾ, ਹੁਣ ਬਣਾਂਗੇ ਫਿਰ ਦੇ ਦਿਆਂਗੇ, ਹੁਣ ਬਣਾਂਗੇ ਦੇ ਦਿਆਂਗੇ। ਤਿੰਨ ਵਾਰ ਜਿਹੜਾ ਨਹੀਂ ਦਿੱਤਾ, ਮੇਰੇ ਖਿਆਲ ਹੁਣ ਹੁਣ ਤਾਂ ਸਮਾਂ ਲੰਘ ਗਿਆ ਜੀ।
ਅੱਛਾ, ਇੱਕ ਸਵਾਲ ਤੁਹਾਡਾ ਪਰਸਨਲ ਲਾ ਲਓ ਚਾਹੇ ਵੀ, ਜੀਤ ਮਹਿੰਦਰ ਨਿਧੜਕ ਕਿਵੇਂ ਨੇ, ਕਿੱਥੋਂ ਮੋਟੀਵੇਸ਼ਨ ਮਿਲਦੀ ਹੈ, ਇੰਨੀ ਪਾਵਰ ਬੂਸਟ ਕਿਵੇਂ ਹੁੰਦੀ ਹੈ?
ਨਹੀਂ ਦੇਖੋ, ਨਾ ਧੜਕ ਦੀ ਗੱਲ ਨਹੀਂ, ਇੱਕ ਤਾਂ ਪਰਸਨੈਲਿਟੀ ਦੀ ਗੱਲ ਹੁੰਦੀ ਹੈ, ਆਦਤ ਦੀ ਗੱਲ ਹੁੰਦੀ ਹੈ, ਨੇਚਰ ਦੀ ਗੱਲ ਹੁੰਦੀ ਹੈ।
ਹਾਂਜੀ ਹਾਂਜੀ
ਇੱਕ ਜਦੋਂ ਤੁਸੀਂ ਓਨੈਸਟ ਹੋ ਨਾ ਅਤੇ ਜ਼ਬਾਨ ਦੇ ਪੱਕੇ ਹੋ ਅਤੇ ਇਮਾਨਦਾਰ ਹੋ। ਮੈਂ ਇਮਾਨਦਾਰੀ ਦੀ ਰਾਜਨੀਤੀ ਕੀਤੀ। ਅੱਜ ਤੀਹ ਸਾਲ 'ਚ ਕੋਈ ਮੇਰੇ ਉਲ ਉਲਟ ਉਂਗਲ ਚੱਕ ਕੇ ਨਹੀਂ ਕਹਿ ਸਕਦਾ ਕਿ ਇਹਨੇ ਇੱਕ ਰੁਪਈਆ ਵੀ ਕਿਸੇ ਤੋਂ ਲਿੱਤਾ ਹੋਵੇ ਕਿਸੇ ਵੀ ਕੰਮ ਪਿੱਛੇ।
ਬਿਲਕੁਲ।
ਇਮਾਨਦਾਰੀ ਦੀ ਮੈਂ ਸਿਆਸਤ ਕੀਤੀ ਹੈ, ਦਿਲ ਦਿਲਚਸਪੀ ਦਿਲਚਸਪੀ ਨਾਲ ਕੰਮ ਕਰਦਾ।
ਤਾਂ ਹੀ ਤਲਵੰਡੀ ਲੋਕਾਂ ਨੇ ਚਾਰ ਵਾਰ ਜਿਤਾਇਆ। ਹੂੰ
ਜਿਹਨੇ ਕੰਮ ਕਹਿਤਾ ਉਹਦਾ ਕੰਮ ਨਹੀਂ, ਫਿਰ ਮੇਰਾ ਕੰਮ ਹੋ ਜਾਂਦਾ। ਸੋ ਇਸ ਕਰਕੇ ਲੋਕਾਂ ਨੂੰ ਮੇਰੇ 'ਤੇ ਵਿਸ਼ ਥੋੜ੍ਹਾ ਜਿਵੇਂ ਕਹਿੰਦੇ ਨੇ ਵਿਸ਼ਵਾਸ ਹੈ ਕਿ ਬਈ ਜੀਤ ਮਹਿੰਦਰ ਜਿਹੜੀ ਗੱਲ ਕਹੂਗਾ ਉਹ ਪੂਰੀ ਕਰੂਗਾ।
ਹੂੰ
ਸੋ ਭਰੋਸੇ, ਹਾਂ
ਲੋਕੇ ਭਰੋਸਾ ਵੀ ਬਣਾਈ ਬੈਠੇ ਵੀ ਪੂਰੇ ਬੁਲੰਦ ਆਵਾਜ਼ ਨਾਲ ਪਾਰਲੀਮੈਂਟ 'ਚ ਆਵਾਜ਼ ਜਿਹੜੀ ਉੱਠੇ।
ਹਾਂ ਬਿਲਕੁਲ ਉਠਾਵਾਂਗੇ ਜੀ ਹਰ ਚੀਜ਼ ਦੀ। ਦੇਖੋ ਕਈ ਗੱਲਾਂ ਨੇ, ਹੁਣ ਸਿੱਧੂ ਮੂਸੇਵਾਲੇ ਦੀ ਗੱਲ ਹੀ ਲਾ ਲਓ, ਉਸ ਪਰਿਵਾਰ ਨੇ ਮੇਰਾ ਕਿੰਨੀ ਮਦਦ ਕੀਤੀ ਹੈ।
ਹੂੰ ਬਿਲਕੁਲ।
ਮੈਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਬਈ ਸਿੱਧੂ ਮੂਸੇਵਾਲਾ ਸਾਡਾ ਛੋਟਾ ਭਰਾ ਸੀ, ਉਹਦੇ ਨਾਲ ਬੜਾ ਅਨਿਆਏ ਹੋਇਆ, ਉਹਦਾ ਕੀ ਕਸੂਰ ਸੀ?
ਹੂੰ
ਦੇਖੋ ਉਹਦੇ ਕੋਲ ਕਲਾ ਸੀ, ਉਹਨੇ ਪੰਜਾਬ ਪੰਜਾਬੀਆਂ ਦਾ ਇਸ ਪੱਗ ਦੀ ਮਾਣ ਰੱਖੀ ਸਮੁੱਚੀ ਦੁਨੀਆ 'ਚ, ਅਤੇ ਉਹਨੂੰ ਚੰਦ ਲੋਕਾਂ ਨੇ ਇੱਕ ਸਾਜ਼ਿਸ਼ ਦੇ ਤੌਰ 'ਤੇ ਗੋਲੀਆਂ ਮਾਰ ਕੇ ਉਹਨੂੰ ਮੌਤ ਦੇ ਘਾਟ ਉਤਾਰਤਾ।
ਮਾਣ। ਹੂੰ ਬਿਲਕੁਲ ਵੀ ਮਰਵਾਇਆ।
ਕੀ ਕਸੂਰ ਸੀ ਉਹਦੇ ਮਤਲਬ ਪੇਰੈਂਟਸ ਦਾ, ਜਿਨ੍ਹਾਂ ਨੇ ਨੌਜਵਾਨ ਬੱਚਾ ਆਪਦੇ ਹੱਥਾਂ 'ਚ ਗਵਾ ਲਿਆ। ਸੋ ਲੋੜ ਹੈ ਕਿ ਉਹਦੀ ਆਵਾਜ਼ ਪਾਰਲੀਮੈਂਟ 'ਚ ਉਠਾਈ ਜਾਵੇ, ਸੈਂਟਰ ਸਰਕਾਰ 'ਤੇ ਜ਼ੋਰ ਪਾਇਆ ਜਾਵੇ, ਸੈਂਟਰ ਸਟੇਟ ਸਰਕਾਰ 'ਤੇ ਜ਼ੋਰ ਪਾਇਆ ਜਾਵੇ ਕਿ ਉਸ ਪਰਿਵਾਰ ਨੂੰ ਅਤੇ ਸਿੱਧੂ ਮੂਸੇਵਾਲੇ ਨੂੰ ਇਨਸਾਫ ਮਿਲਣਾ ਚਾਹੀਦਾ, ਮਿਲਣਾ ਵੀ ਚਾਹੀਦਾ, ਕਿਸੇ ਨੂੰ ਵੀ ਮਿਲਣਾ ਚਾਹੀਦਾ।
ਹੂੰ ਬਿਲਕੁਲ। ਹੂੰ ਬਿਲਕੁਲ ਜੀ। ਲਗਾਤਾਰ ਪਰਿਵਾਰ ਬਹੁਤ ਟਾਈਮ ਤੋਂ ਉਡੀਕ ਕਰ ਰਿਹਾ।
ਹਾਂ ਬਿਲਕੁਲ ਲੱਗਿਆ ਹੋਇਆ। ਸੋ ਇਹ ਗੱਲਾਂ ਨੇ, ਬਾਕੀ ਹੋਰ ਵੀ ਬਹੁਤ ਗੱਲਾਂ ਨੇ ਜਿਹੜੀਆਂ ਕਿ ਰਲ ਕੇ ਐਮ ਪੀ ਅਸੀਂ ਤੇਰ੍ਹਾਂ ਜਿੱਤਾਂਗੇ ਇੱਥੋਂ Congress ਦੇ ਜਾ ਕੇ ਉੱਥੇ।
ਹੂੰ
ਅਸੀਂ ਤਾਂ ਸੋਚਦੇ ਹਾਂ ਕਿ ਗੁਰੂ ਮਹਾਰਾਜ ਕਿਰਪਾ ਹੋਊਗੀ, Congress ਦੇ ਸਹਿਯੋਗੀ ਪਾਰਟੀਆਂ ਦੀ ਸਰਕਾਰ ਐਤਕੀ ਦਿੱਲੀ 'ਚ ਬਣੇਗੀ ਬਣੇਗੀ।
ਮੇ ਬਿਲਕੁਲ। ਅੱਛਾ, ਲਾਸਟ 'ਚ ਇੱਕ ਸਵਾਲ ਹੈ ਵੀ ਕੰਪੀਟੀਸ਼ਨ ਕਿਵੇਂ ਦੇਖਦੇ ਹੋ ਤੇ ਕਿਹਦੇ ਨਾਲ ਮਤਲਬ?
ਦੇਖੋ ਜੀ, ਕੰਪੀਟੀਸ਼ਨ ਤਾਂ ਇਹ ਹੈ ਕਿ ਰੇਸ ਹੈ, ਇਲੈਕਸ਼ਨ ਵੀ ਇੱਕ ਰੇਸ ਹੈ, ਅਸੀਂ ਆਪ ਦਾ ਜ਼ੋਰ ਲਾ ਰਹੇ ਹਾਂ, ਦੂਜੇ ਪਾਰਟੀਆਂ ਹੋਰ ਲਾ ਰਹੇ, ਪਰ ਅੱਜ ਦੀ ਘੜੀ ਅਸੀਂ ਕੰਫਰਟੇਬਲ ਹਾਂ ਤੇ ਲੱਗਦਾ ਕਿ ਅਸੀਂ ਅੱਜ ਇੱਕ ਨੰਬਰ ਇੱਕ ਨੰਬਰ ਤੇ ਆ।
ਹੂੰ ਅੱਛਾ।
ਤੇ ਜੀਤ ਮਹਿੰਦਰ ਜਦੋਂ ਇੱਕ ਨੰਬਰ ਤੇ ਰੇਸ 'ਚ ਭੱਜ ਰਿਹਾ ਹੋਵੇ, ਉਹਦੀ ਆਦਤ ਨਹੀਂ ਕਿ ਪਿੱਛੇ ਮੁੜ ਕੇ ਦੇਖੇ ਕਿ ਦੋ ਨੰਬਰ ਤਿੰਨ ਨੰਬਰ ਤੇ ਕੌਣ ਹੈ।
ਹੂੰ
ਅਸੀਂ ਆਪ ਦਾ ਜ਼ੋਰ ਲਾ ਰਹੇ ਹਾਂ, ਜਿਹੜਾ ਹੋਰ ਵਿਰੋਧੀ ਹੈ ਉਹਨੂੰ ਆਪ ਦਾ ਲਾ ਲੈਣ ਦਿਓ, ਚਾਰ ਤਰੀਕ ਨੂੰ ਸਾਰੀ ਗੱਲ ਸਾਹਮਣੇ ਆ ਜਾਏਗੀ।
ਬਿਲਕੁਲ
ਉਹਨੂੰ ਆਪ ਦਾ ਲਾ ਲੈਣ ਦਿਓ, ਚਾਰ ਤਰੀਕ ਨੂੰ ਸਾਰੀ ਗੱਲ ਸਾਹਮਣੇ ਆ ਜਾਏਗੀ।
ਬਿਲਕੁਲ। ਸੁਣੀਆਂ ਨੇ ਸਾਰੀਆਂ ਗੱਲਾਂ ਵੀ ਜੀਤ ਮਹਿੰਦਰ ਸਿੱਧੂ ਜੋ ਨੇ, ਉਹਨਾਂ ਨੇ ਆਪਣੇ ਸੁਭਾਅ ਬਾਰੇ, ਆਪਣੇ ਨੇਚਰ ਬਾਰੇ, ਆਪਣੇ ਕਰੀਅਰ ਬਾਰੇ ਗੱਲਾਂ ਦੱਸੀਆਂ ਨੇ ਤੇ ਨਿਧੜਕ ਕਿਉਂ ਕਹਿੰਦੇ ਨੇ, ਪਿੰਡਾਂ ਦੇ ਵਿੱਚ ਚਰਚਾ ਕਿਉਂ ਹੋ ਰਹੀ ਸੀ, ਅੱਜ ਸਾਰੇ ਸਵਾਲਾਂ ਦੇ ਹੱਲ ਕਰ ਦਿੱਤੇ ਨੇ। ਹੱਲ ਉਹਨਾਂ ਤੋਂ ਹੀ ਕਰਵਾਏ ਤੇ ਉਹਨਾਂ ਤੋਂ ਹੀ ਪੁੱਛੇ ਨੇ ਉਹ ਸਵਾਲ, ਤੇ ਆਪਣੇ ਜਵਾਬ ਦਿਓ ਕਮੈਂਟਾਂ ਦੇ ਵਿੱਚ। ਮਿਲਦੇ ਇੱਕ ਨਵੇਂ ਐਪੀਸੋਡ ਦੇ ਨਾਲ, ਧੰਨਵਾਦ।